ਜੈ ਸਾਈਆਂ ਦੀ ਬਾਬਾ ਜੀ।
ਜੈ ਸਿੰਘ।
ਬਾਬਾ ਜੀ, ਕੀ ਨਾਂ ਤੁਹਾਡਾ ਜੀ?
ਦਾਸ ਦਾ ਨਾਮ ਹੈ ਜੀ ਬਾਬਾ ਜਗਜੀਤ ਸਿੰਘ ਜੋਗੀ।
ਬਾਬਾ ਜੀ, ਇਸ ਜਗ੍ਹਾ ਦਾ ਸਥਾਨ ਦਾ ਕੀ ਨਾਮ ਹੈ ਜਿੱਥੇ ਇਹ ਮੇਲਾ ਲੱਗ ਰਿਹਾ?
ਇਹ ਬਾਬਾ ਸ਼ਾਹ ਹੁਸੈਨ ਜੀ ਦਾ ਦਰਬਾਰ ਹੈ ਜੀ।
ਠੀਕ ਹੈ ਜੀ। ਬਾਬਾ ਜੀ, ਇਹ ਕਿੰਨੀ ਕੁ ਪੁਰਾਣੀ ਜਗ੍ਹਾ ਵਾ?
ਇਹ ਤੇ ਸੱਤਵਾਂ ਸਾਲ ਹੋ ਗਿਆ ਇੱਥੇ ਦਰਬਾਰ ਬਣਦੇ ਨੂੰ। ਬਾਕੀ ਮੇਨ ਦਰਬਾਰ ਉੱਧਰ ਆ ਜੀ ਆਪਣੇ ਪਿੰਡ ਦੇ ਵਿੱਚ।
ਜਿਹੜਾ ਬਾਬਾ ਜੀ ਤੁਹਾਡੀ ਉਹ ਪੁਰਾਣੀ ਜਗ੍ਹਾ ਵਾ, ਉਹ ਕਾਫੀ ਪੁਰਾਣੀ ਹੋਣੀ ਆ।
ਉਹ ਗੁਰੂ ਅਮਰਦਾਸ ਮਹਾਰਾਜ ਦੇ ਟਾਈਮ ਦੀ ਹੈ।
ਤੇ ਬਾਬਾ ਜੀ, ਇਹ ਜਗ੍ਹਾ ਦੀ ਮਾਨਤਾ ਕੀ ਆ?
ਮਾਨਤਾ ਮਹਾਰਾਜ ਦੀ ਕਿਰਪਾ ਨਾਲ ਬਹੁਤ ਬਹੁਤ ਹੀ ਜ਼ਿਆਦੀ ਆ। ਜਿਹੜਾ ਵੀ ਇੱਥੇ ਕੋਈ ਆਪਦੀ ਇੱਛਾ ਲੈ ਕੇ ਆਉਂਦਾ, ਉਹਦੀ ਇੱਛਾ ਪੂਰੀ ਹੁੰਦੀ ਆ। ਪੁੱਤ ਵਾਲੇ ਨੂੰ ਪੁੱਤ ਮਿਲਦਾ, ਦੁੱਧ ਵਾਲੇ ਨੂੰ ਦੁੱਧ, ਰਿਜ਼ਕ ਵਾਲੇ ਨੂੰ ਰਿਜ਼ਕ। ਕੋਈ ਬੱਚਾ ਬਾਹਰ ਦਾ ਆਣ ਕੇ ਕੋਈ ਸੁੱਖਣਾ ਸੁੱਖਦਾ, ਮਹਾਰਾਜ ਦੀ ਕਿਰਪਾ ਨਾਲ ਭਾਵੇਂ ਉਹ ਤੀਲੇ ਦੀ ਸੁੱਖਣਾ ਵੀ ਸੁੱਖਦੇ ਤੇ ਮਹਾਰਾਜ ਪੂਰੀ ਕਰਦੇ ਆ।
ਤੇ ਬਾਬਾ ਜੀ, ਆਪਣਾ ਜਿਹੜਾ ਮੇਲਾ ਲੱਗਦਾ, ਕਿੰਨੇ ਦਿਨ ਚੱਲਦਾ ਮੇਲਾ?
ਇਹ ਮੇਲਾ ਚੱਲਦਾ ਜੀ 15 ਤੋਂ ਸ਼ੁਰੂ ਹੋਇਆ ਹੈ। 15 ਨੂੰ ਅਖੰਡ ਪਾਠ ਸਾਹਿਬ ਸੀ, 10 ਅਖੰਡ ਪਾਠ ਸਾਹਿਬ ਸੀ ਤੇ ਮਹਾਰਾਜ ਦੀ ਕਿਰਪਾ ਨਾਲ 17 ਨੂੰ ਧੀਆਂ ਦੇ ਵਿਆਹ ਕੀਤੇ। 10 ਵਿਆਹ ਸੀਗੇ ਆਪਣੇ ਜਿੱਦਾਂ ਲਾ ਲਓ ਸਿੱਖ ਧੀਆਂ ਗਰੀਬ ਪਰਿਵਾਰਾਂ ਦੇ, ਤੇ ਇੱਕ ਵਿਆਹ ਨਿਕਾਹ ਸੀਗਾ ਮੁਸਲਮਾਨਾਂ ਦੇ।
ਠੀਕ। ਤੇ ਇਹ ਆਪਣਾ ਬਾਬਾ ਜੀ, ਜਿੱਦਾਂ ਤੁਹਾਨੂੰ ਇੱਥੇ ਕਿੰਨਾ ਟਾਈਮ ਹੋ ਗਿਆ ਸੇਵਾ ਕਰਦਿਆਂ ਨੂੰ?
ਸਾਨੂੰ ਇਸ ਟਾਈਮ 26ਵਾਂ ਸਾਲ ਹੋ ਗਿਆ ਮਹਾਰਾਜ ਦੀ ਕਿਰਪਾ ਨਾਲ ਸੇਵਾ ਕਰਦੇ।
ਠੀਕ ਹੈ ਜੀ। ਤੇ ਬਾਬਾ ਜੀ, ਜਿਹੜੀ ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਆ, ਤੁਸੀਂ ਉਹਨਾਂ ਨੂੰ ਆਪਣਾ ਕੀ ਸੰਦੇਸ਼ ਦੇਣਾ ਚਾਹੁੰਦੇ?
ਅਸੀਂ ਤੇ ਉਹਨਾਂ ਨੂੰ ਇਹ ਆਗਾਜ਼ ਕਰਾਂਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿੰਨਾ ਵੀ ਆ ਨਸ਼ੇ ਤੋਂ ਬਚੋ, ਧੀਆਂ ਦੀ ਜੀਵ ਹੱਤਿਆ ਨਾ ਕਰੋ, ਕਿਉਂਕਿ ਜੇ ਧੀਆਂ ਵਾ ਤੇ ਪੀਰ ਪੈਗੰਬਰ ਆ, ਗੁਰੂ ਆ, ਦਾਤੇ ਆ, ਇਹ ਸਭ ਧੀਆਂ ਦੇ ਪੇਟੋਂ ਹੀ ਹੋਇਆ ਵਾ। ਕਿਸੇ ਦੀ ਮਾਂ ਬਣੀ ਆ, ਕਿਸੇ ਦੀ ਧੀ ਬਣੀ ਆ, ਕਿਸੇ ਦੀ ਤੀਵੀਂ ਬਣੀ ਆ। ਕਿਉਂਕਿ ਇਹ ਸਿੱਖਿਆ ਅਸੀਂ ਹਰ ਇੱਕ ਨੂੰ ਕਹੀਦਾ ਵਾ, ਭਾਈ ਧੀ ਦੀ ਜੀਵ ਹੱਤਿਆ ਨਾ ਕਰੋ।
ਜਿੱਦਾਂ ਬਾਬਾ ਜੀ ਅੱਜ ਛਿੰਝ ਮੇਲਾ ਵੀ ਹੈ, ਛਿੰਝ ਮੇਲੇ ਵਿੱਚ ਬਾਬਾ ਜੀ ਦੂਰੋਂ ਦੂਰੋਂ ਖਿਡਾਰੀ ਵੀ ਆਉਂਦੇ ਹੋਣੇ ਖੇਡਣ।
ਹਾਂਜੀ, ਛਿੰਝ ਮੇਲੇ ਦੇ ਵਿੱਚ SSP Jagjit Singh Saroya, ਉਹਨਾਂ ਦੇ ਕੋਲ ਛਿੰਝ ਆ, ਉਹ ਹੀ ਫਿਰ ਅਖਾੜਿਆਂ ਤੋਂ ਸਾਰਾ ਕੁਝ ਸੱਦਦੇ ਆ।
ਹਾਂਜੀ। ਠੀਕ ਠੀਕ ਹੈ ਬਾਬਾ ਜੀ, ਸ਼ੁਕਰੀਆ।
ਹਾਂਜੀ।